ਹਾਂਜੀ, ਇੱਥੇ ਆ ਸਾਰੇ ਵੀਰ ਸੱਜਣ ਖਲੋਤੇ ਆ। ਵੀਰੋ, ਭੈਣੋ ਤੇ ਭਰਾਓ, ਤੁਹਾਡਾ ਕੀ ਨਾਂ ਆ ਜੀ? ਪੱਪੂ ਜੀ। ਤੇ ਪ- ਤੁਹਾਡਾ ਕੀ ਨਾਂ ਜੀ? ਧਰਮਪਾਲ ਜੀ। ਤੁਹਾਡਾ ਕੀ ਨਾਂ ਜੀ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਜੀ। ਬਲਵਿੰਦਰ ਸਿੰਘ ਜੀ, ਤੁਸੀਂ ਇੱਥੇ ਅੱਜ ਅ, ਸਾਡੇ ਕੋਲ ਆਏ ਜੇ ਆਪਣਾ ਮਸਲਾ ਲੈ ਕੇ, ਕੀ ਮਸਲਾ ਲੈ ਕੇ ਆਏ ਜੇ?
ਵੇਖੋ ਜੀ, ਸਾਡਾ ਇਹਨਾਂ ਨੇ ਕਾਰਡ ਬੰਦ ਕੀਤਾ ਵਾ। ਬੰਦ ਕੀਤੇ ਨੂੰ ਅੱਜ ਢਾਈ ਤਿੰਨ ਸਾਲ ਹੋ ਚੱਲੇ ਆ।
ਅੱਛਾ।
ਇਹ ਸਾਡਾ ਕਾਰਡ ਨਹੀਂ ਚਾਲੂ ਕਰਦੇ। ਜਿੰਨਾ ਕੋ ਬੜੇ ਅਫਸਰਾਂ ਕੋ ਅਸੀਂ ਗਏ ਆ, ਸਾਰਿਆਂ ਕੋ ਧੱਕੇ ਖਾ ਕੇ ਆ ਗਏ ਆ, ਪਰ ਇਹਨਾਂ ਨੇ ਸਾਡਾ ਕਾਰਡ ਆ ਲਾਰੇ ਲੱਪੇ ਲਾ ਛੱਡਦੇ ਆ।
ਅੱਛਾ।
ਅੱਜ ਲਾਈਨ ਖੁੱਲਦੀ ਆ, ਅੱਜ ਖੁੱਲਦੀ ਆ, ਅੱਜ ਖੁੱਲੀ ਆ ਤੇ ਦੂਜਿਆਂ ਨੇ ਬਣਾ ਦਿੱਤੇ ਆ ਤੇ ਸਾਡੇ ਫੇਰ ਉੱਥੇ ਉੱਥੇ ਦੇ ਉੱਥੇ ਹੀ ਆ। ਤੇ ਕਿਰਪਾ ਕਰ ਸਾਡਾ ਜਿਹੜਾ ਕਾਰਡ ਆ ਬੰਦ ਕੀਤਾ, ਉਹ ਸਾਡਾ ਚਾਲੂ ਕਰਤਾ ਜਾਵੇ।
ਹਾਂਜੀ।
ਬੜੀ ਮਿਹਰਬਾਨੀ ਹੋਗੀ ਤਾਂ ਭਗਵੰਤ ਮਾਨ ਸਾਹਿਬ ਵੀ ਤੁਹਾਡੀ ਜੀ।
ਹਾਂਜੀ, ਅੱਜ ਤੁਸੀਂ ਕਾਰਡ ਵੀਰ ਜੀ ਫੜੇ ਨੇ, ਇਹ ਤੁਹਾਡੇ ਜਿਹੜੇ ਕਾਰਡ ਫੜੇ ਹੋਏ ਨੇ ਤੁਸੀਂ, ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਕਾਰਡ ਬ- ਬਣਿਆ ਨੂੰ?
ਹਾਂਜੀ ਹਾਂਜੀ ਹਾਂਜੀ। ਸਾਲ ਹੀ ਹੋ ਗਿਆ ਜੀ।
ਸਾਲ ਹੋ ਗਿਆ।
ਹਾਂਜੀ ਹਾਂਜੀ।
ਤੇ ਸਾਲ ਹੋ ਗਿਆ ਤੇ ਤੁਹਾਨੂੰ ਕਣਕ ਨਹੀਂ ਦਿੱਤੀ ਦੇ ਦਿੱਤੀ ਜਾ ਰਹੀ?
ਨਹੀਂ, ਨਹੀਂ ਦਿੱਤੀ ਜੀ।
ਅਹ ਜਿਹੜਾ ਰਾਸ਼ਨ ਡੀਪੂਆਂ ਤੇ ਆ ਰਿਹਾ, ਉਹ ਤੁਹਾਨੂੰ ਮਿਲਦਾ ਨਹੀਂ ਪਿਆ?
ਹਾਂਜੀ ਹਾਂਜੀ। ਨਹੀਂ ਮਿਲਦਾ ਪਿਆ।
ਨਹੀਂ ਮਿਲਦਾ ਪਿਆ।
ਹਾਂਜੀ ਹਾਂਜੀ।
ਤੇ ਤੁਸੀਂ ਕੀ ਨਾਲ ਡੀਪੂਆਂ ਵਾਲਿਆਂ ਕੋਲ ਰਾਸ਼ਨ ਲੈਣ ਜਾਂਦੇ ਜੇ?
ਹਾਂਜੀ ਹਾਂਜੀ, ਗਏ ਹਾਂ।
ਅਹ ਧੱਕੇ ਹੀ ਪੈਂਦੇ ਤੁਹਾਨੂੰ ਉੱਥੇ?
ਹਾਂਜੀ ਹਾਂਜੀ ਹਾਂਜੀ।
ਧੱਕੇ ਪੈਂਦੇ ਨੇ।
ਧੱਕੇ ਪੈਂਦੇ ਆ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਜੇ ਹੁਣ ਪੰਜਾਬ ਸਰਕਾਰ ਨੂੰ ਜਾਂ ਨਰਿੰਦਰ ਮੋਦੀ ਜੀ ਨੂੰ ਜਾਂ ਕੀ ਨਾਲ ਜਿਹੜਾ ਫੂਡ ਸਪਲਾਈ ਦਾ ਮਹਿਕਮਾ ਜਿਹੜਾ ਚੰਡੀਗੜ੍ਹ ਦਾ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਕਣਕ ਮਿਲਣੀ ਚਾਹੀਦੀ ਆ।
ਅੱਛਾ ਜੀ, ਕਣਕ ਮਿਲਣੀ ਚਾਹੀਦੀ ਆ।
ਹਾਂਜੀ। ਅਸੀਂ ਹਾਂਜੀ, ਇੰਦਰਾ ਕਲੋਨੀ ਚ ਰਹਿਣ ਵਾਲੇ ਅਸੀਂ।
ਹਾਂਜੀ, ਕੋਟ ਖਾਲਸਾ ਦੇ ਵਿੱਚ ਰਹਿੰਦੇ ਜੀ ਤੁਸੀਂ।
ਕੋਟ ਖਾਲਸਾ ਜੀ। ਹਾਂਜੀ ਹਾਂਜੀ।
ਇਹ ਸੀ ਜੀ, ਆ ਵੇਖੋ ਕੋਟ ਖਾਲਸਾ ਦੇ ਨਿਵਾਸੀ। ਆ ਮੇਰੀਆਂ ਭੈਣਾਂ ਖਲੋਤੀਆਂ ਨੇ, ਬੀਬੀਆਂ ਖਲੋਤੀਆਂ ਨੇ, ਇਹਨਾਂ ਨੇ ਹੱਥਾਂ ਦੇ ਵਿੱਚ ਕਾਰਡ ਵੀ ਫੜੇ ਨੇ। ਇਹਨਾਂ ਨੂੰ ਆਹ ਕਾਰਡ ਸਾਲ ਸਾਲ ਹੋ ਗਿਆ ਕਾਰਡ ਦਿੱਤਿਆਂ ਨੂੰ, ਰਾਸ਼ਨ ਕਾਰਡ ਦਿੱਤਿਆਂ ਨੂੰ, ਪਰ ਇਹਨਾਂ ਨੂੰ ਅਜੇ ਤੱਕ ਇੱਕ ਵੀ ਖਾਣ ਨੂੰ ਦਾਣਾ ਨਹੀਂ ਦਿੱਤਾ ਗਿਆ। ਡੀਪੂਆਂ ਵਾਲੇ ਕਹਿੰਦੇ ਨੇ ਸਾਨੂੰ ਪਿੱਛੋਂ ਸਰਕਾਰ ਕਣਕ ਨਹੀਂ ਦੇ ਰਹੀ, ਤਾਂ ਸਰਕਾਰ ਭੁੱਖੀ ਬੈਠੀ ਹੈ।
ਤੇਰਾ ਕਾਰਡ ਚਾਲੂ।
ਤੇ ਦੱਸਿਆ ਜਾਵੇ ਵੀ ਸਰਕਾਰ ਭੁੱਖੀ ਆ ਤੇ ਕਿਉਂ ਭੁੱਖੀ ਆ? ਵੋਟਾਂ ਲੈਣ ਵਾਲੇ ਇਹ ਸਰਕਾਰ ਭੁੱਖੀ ਨਹੀਂ ਹੁੰਦੀ, ਤੇ ਜਦੋਂ ਵੋਟਾਂ ਲੈ ਲੈਂਦੀ ਉਦੋਂ ਸਰਕਾਰ ਭੁੱਖੀ ਹੋ ਜਾਂਦੀ ਆ। ਇਸ ਵਿੱਚ ਬਹੁਤ ਜਾਣਿਆਂ ਦੇ ਕਾਰਡ, ਨੀਲੇ ਕਾਰਡ ਕੱਟੇ ਨੇ। ਅੱਜ ਤੱਕ ਉਹਨਾਂ ਨੂੰ ਅਫਸਰ ਇਹੋ ਹੀ ਕਹੀ ਜਾਂਦੇ ਆ, ਤੁਹਾਡੇ ਅਗਲੇ ਮਹੀਨੇ ਕਾਰਡ ਨੈੱਟ ਤੇ ਚਾੜ ਦਾਂਗੇ, ਤੁਹਾਡੇ ਨ- ਅਗਲੇ ਮਹੀਨੇ ਕਾਰਡ ਨੈੱਟ ਤੇ ਚਾੜ ਦੇਣਗੇ। ਭਗਵੰਤ ਮਾਨ ਜੀ ਕਹਿੰਦੇ ਨੇ, ਭਗਵੰਤ ਮਾਨ ਜੀ ਕਹਿੰਦੇ ਨੇ ਵੀ ਜਿਨ੍ਹਾਂ ਦੇ ਕਾਰਡ ਜਿਸ ਤਰ੍ਹਾਂ ਹੀ ਅਸੀਂ ਕੱਟੇ ਨੇ, ਉਸ ਤਰ੍ਹਾਂ ਹੀ ਅਸੀਂ ਆਨਲਾਈਨ ਚਾੜ ਦੇਣੇ ਨੇ, ਤੇ ਅਜੇ ਤੱਕ ਵਿਚਾਰੇ ਗਰੀਬ ਧੱਕੇ ਖਾਂਦੇ ਨੇ। ਇਹ ਸਾਰੀ ਸੰਗਤ ਜਿਹੜੀ ਆ ਨਾ ਅੱਜ ਮੇਰੇ ਕੋਲ ਆਈ ਆ, ਇਹਨਾਂ ਨੇ ਜ਼ਿਲ੍ਹਾ ਕੰਟਰੋਲਰ ਅੰਮ੍ਰਿਤਸਰ ਤੇ ਚੰਡੀਗੜ੍ਹ ਪ੍ਰਸ਼ਾਸਨ ਡਾਇਰੈਕਟਰ ਫੂਡ ਸਪਲਾਈ ਵਿਭਾਗ ਅ, ਡਾਇਰੈਕਟਰ ਚੰਡੀਗੜ੍ਹ ਤੋਂ ਮੰਗ ਕੀਤੀ ਹੈ, ਨਰਿੰਦਰ ਮੋਦੀ ਜੀ ਕੋਲ ਮੰਗ ਕੀਤੀ ਹੈ ਕਿ ਇਹ ਜਿਹੜੀ ਜਲਦੀ ਤੋਂ ਜਲਦੀ ਸਾਡੇ ਕਾਰਡ ਚਾਲੂ ਕੀਤੇ ਜਾਣ ਤੇ ਸਾਡੇ ਆ ਕਣਕ ਚਾਲੂ ਕੀਤੀ ਜਾਵੇ, ਤੇ ਜਿਨ੍ਹਾਂ ਦੇ ਕਾਰਡ ਬੰਦ ਕੀਤੇ ਨੇ ਉਹਨਾਂ ਦੇ ਕਾਰਡ ਕਾਰਡ ਚਾਲੂ ਕੀਤੇ ਜਾਣ, ਇਹਨਾਂ ਦੇ ਵੀ ਕਾਰਡ ਚਾਲੂ ਕੀਤੇ ਜਾਣ। ਸੁਖਵਿੰਦਰ ਸਿੰਘ, ਨੇਤਰਹੀਣ, ਕੋਟ ਖਾਲਸਾ।